ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਘੁਡਾਣੀ ਕਲਾਂ ਵਿਖੇ ਰਸ ਦਾ ਲੰਗਰ ਤੇ ਕਈ ਦਿਨਾਂ ਤੋਂ ਨਿਰੰਤਰ ਚੱਲ ਰਿਹਾ, ਉਹਦੇ ਅੱਜ ਸਾਰੇ ਸਮੂਹ ਸੇਵਾਦਾਰ ਖੜੇ ਨੇ ਹਨਾ। ਤੇ ਇਹ ਰਾੜਾ ਸਾਹਿਬ ਰੋਡ ਤੋਂ ਜਿਹੜਾ ਪੈਲ ਨੂੰ ਰੋਡ ਜਾਂਦਾ, ਉਸ ਤੇ ਲੰਗਰ ਲੱਗਿਆ ਹੋਇਆ। ਸੰਗਤਾਂ ਲਈ ਕਈ ਦਿਨ ਤੋਂ ਰਸ ਦਾ ਲੰਗਰ ਲਾਇਆ ਹੋਇਆ ਇਹਨਾਂ ਨੇ ਹਨਾ। ਤੇ ਅੱਜ ਨਾਲ ਜਲੇਬੀਆਂ ਦਾ ਲੰਗਰ ਵੀ ਆ, ਨਾਲ ਹੋਰ ਆ ਬਾਈ ਪੱਪੇ ਹੋਣੀ, ਜਗਦੇਵ, ਬਾਬਾ ਸ਼ਿੰਦੀ ਸਿੰਘ, ਅਜਮੇਰ ਸਿੰਘ ਤੇ ਜਗਦੇਵ ਬਾਈ ਤੇ ਲਾਲੀ ਹੋਣੀ, ਜੱਗਾ ਬਾਈ, ਸਾਰਿਆਂ ਦਾ ਬਹੁਤ ਵੱਡਾ ਸੇਵਾ ਕਰਦੇ ਨੇ। ਸੇਵਾਦਾਰਾਂ ਦੀ ਲੋੜ ਹੁੰਦੀ ਹੈ ਨਾ। ਜ਼ਰੂਰ ਆਓ ਬਾਈ ਜੀ ਇੱਥੇ ਲੰਗਰ ਤੇ ਹਨਾ। ਲੰਗਰ ਦਾ ਨਿਰੰਤਰ, ਕਿਉਂਕਿ ਸ਼ਹੀਦਾਂ ਦੇ ਸਥਾਨ ਤੇ ਲੰਗਰ ਚੱਲਦਾ ਨਾ। ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਦੇ ਸਥਾਨ ਤੇ ਗੁਰਦੁਆਰਾ ਜਿਹੜਾ GT road ਤੇ ਪੈਂਦਾ ਘੁਡਾਣੀ ਕਲਾਂ ਵਿਖੇ, ਜਿੱਥੇ ਅੱਜ ਰਸ ਦਾ ਨਾਲ ਲੰਗਰ ਚੱਲਦਾ, ਉੱਥੇ ਵੱਡੀ ਪੱਧਰ ਤੇ ਅੱਜ ਜਲੇਬੀਆਂ ਦਾ ਵੀ ਲੰਗਰ ਲਾਇਆ ਹੋਇਆ ਬਾਈ ਉਹਨਾਂ ਵੱਲੋਂ। ਇਹ ਪੂਰੇ ਪਰਿਵਾਰ ਵੱਲੋਂ ਜਿਹੜਾ ਮਤਲਬ ਸਾਡੇ ਭੋਗਲਿਆਂ ਦਾ ਲਾਣਾ ਵੱਜਦਾ ਨਾ, ਉਹਨਾਂ ਦੇ ਪਰਿਵਾਰ ਵੱਲੋਂ ਹਨਾ, ਸਾਰੇ ਖੜੇ ਨੇ ਨਾਲ ਹਨਾ। ਬਹੁਤ ਵੱਡਾ ਉਪਰਾਲਾ ਸੰਗਤ ਲਈ ਇਹਨਾਂ ਦਾ ਅੱਜ ਜਲੇਬੀਆਂ ਦਾ ਕੀਤਾ ਬਾਈ ਪੱਪੇ ਉਹਨਾਂ ਵੱਲੋਂ, ਰਸ ਦਾ ਲੰਗਰ ਬਾਈ ਜਗਦੇਵ ਬਾਈ, ਜੱਗਾ ਬਾਈ ਹਨਾ, ਸਾਰੀ ਸੰਗਤ ਦੇ ਸਹਿਯੋਗ ਨਾਲ ਹੀ, ਕਿਉਂਕਿ ਪੁਰਾਣਾ ਲੰਗਰ ਲੱਗਦਾ ਇਸ ਸਥਾਨ ਤੇ। ਇਹਨਾਂ ਨੇ ਨਿਰੰਤਰ ਅਜਮੇਰ ਸਿੰਘ ਬੈਠਾ, ਬਾਬਾ ਕਾਕਾ ਫੌਜੀ, ਕਿਉਂਕਿ ਜਿਹੜੇ ਮੁੱਖ ਸੇਵਾਦਾਰ ਨੇ ਇੱਥੇ ਨਾ, ਵੱਡੀ ਪੱਧਰ ਤੇ ਲੰਗਰ ਲੱਗਦਾ। ਲੰਗਰ ਤਾਂ ਥਾਂ ਥਾਂ ਚੱਲਦੇ ਨੇ, ਪਰ ਜਿਹੜਾ ਘੁਡਾਣੀ ਦਾ ਲੰਗਰ ਆ ਨਾ, ਦੀ ਵਿਸ਼ੇਸ਼ਤਾ ਇਹ ਆ ਵੀ ਇਹ ਪੁਰਾਣਾ ਲੰਗਰ ਆ। ਆਹ ਸਾਰੇ ਜਲੇਬੀਆਂ ਕੱਢਣ ਲੱਗੇ ਨੇ, ਨਾਲ ਛਕਾਉਂਦੇ ਨੇ ਸੰਗਤ ਨੂੰ ਆਉਂਦੀ ਜਾਂਦੀ ਨੂੰ, ਕਿਉਂਕਿ ਅਨੰਦਪੁਰ ਸਾਹਿਬ ਤੋਂ ਜਿਹੜਾ ਹੋਲੇ ਮਹੱਲੇ ਵਾਸਤੇ ਇਹ ਲੰਗਰ ਲੱਗਦਾ, ਇਹ ਵੱਡੀ ਪੱਧਰ ਤੇ ਲੰਗਰ ਲੱਗਦਾ, ਕਿਉਂਕਿ ਜਲੇਬੀਆਂ ਬੜੀਆਂ ਹਲਵਾਈ ਐਨ ਪੂਰੀਆਂ ਰਗੜ ਕੇ ਕੱਢਦਾ ਜਲੇਬੀਆਂ। ਦੇਖੋ, ਕਿਉਂਕਿ ਬਹੁਤ ਪ੍ਰੇਮ ਨਾਲ ਆਉਂਦੇ ਜਾਂਦੀ ਸੰਗਤ ਨੂੰ ਲੰਗਰ ਛਕਾਉਂਦੇ ਨੇ। ਜਿੱਥੇ ਪ੍ਰਸਾਦੇ ਦਾ ਲੰਗਰ ਚੱਲਦਾ ਕਦੇ ਕਿਸੇ ਦਿਨ ਕਿਸੇ ਦਾ, ਰਸ ਦਾ ਲੰਗਰ ਇਹਨਾਂ ਦੇ ਨਿਰੰਤਰ ਕਈ ਦਿਨ ਤੋਂ ਚੱਲਦਾ। ਬਾਈ ਕਾਲੇ ਉਹਨਾਂ ਵੱਲੋਂ ਨਾ ਅੱਜ ਜਲੇਬੀਆਂ ਦਾ ਲੰਗਰ ਆ। ਪਰਿਵਾਰ ਨੂੰ ਇਹਨਾਂ ਦੀ ਮਹਾਰਾਜ ਦੀ ਮਨੋਕਾਮਨਾ, ਜਿਹੜੇ ਮਨੋਕਾਮਨਾ ਨੂੰ ਲੈ ਕੇ ਚੱਲੇ ਨੇ ਲੰਗਰ, ਉਹ ਸਮੱਤਿਆ ਬਖਸ਼ੇ ਮਹਾਰਾਜ ਹਨਾ। ਤੇ ਬਾਈ ਜਗਦੇਵ ਬਾਈ ਖੜਾ ਤੇ ਹੋਰ ਪਤਵੰਤੇ ਸੱਜਣ, ਕੋਈ ਗੱਲਬਾਤ ਵੀ ਕਰਾਵਾਂ, ਕਿਉਂਕਿ ਇਸ ਹੁਣ ਦਿਖਾਉਣਾ ਜ਼ਰੂਰੀ ਆ ਸਾਡਾ ਘੁਡਾਣੀ ਦੀ ਐਕਟੀਵਿਟੀ, ਕਿੱਥੇ ਕਿੱਥੇ ਲੰਗਰ ਚੱਲਦੇ ਨੇ। ਲੰਗਰ ਤਾਂ ਅਸੀਂ ਤੁਹਾਨੂੰ ਹੋਰ ਵੀ ਦਿਖਾਉਣੇ ਨੇ, ਪਰ ਇਹ ਘੁਡਾਣੀ ਦੇ ਲੰਗਰਾਂ ਦਾ ਵਿਸ਼ੇਸ਼ਤਾ ਅਲੱਗ ਆ। ਜੁੜੇ ਰਹੋ ਜੀ TRC Ghudani ਨਾਲ। ਓਕੇ।
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅੱਜ ਅਸੀਂ ਜਿਹੜਾ ਲੰਗਰ ਦੀ ਦਿਖਾ ਰਹੇ ਹਾਂ ਤੁਹਾਨੂੰ ਰਿਪੋਰਟ, ਇਹ ਘੁਡਾਣੀ ਕਲਾਂ ਗੁਰਦੁਆਰਾ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਦੇ ਸਥਾਨ ਤੇ, ਨਾਲ ਸਾਡੇ ਬਾਈ ਜਗਦੇਵ ਖੜਾ, ਜੱਗਾ ਬਾਈ ਖੜਾ, ਕਾਲਾ ਖੜਾ ਬਾਈ, ਸਰਦਾਰ ਚਰਨ ਸਿੰਘ ਜੀ ਖੜੇ ਨੇ, ਨਾਲ ਅਜਮੇਰ ਸਿੰਘ ਖੜੇ ਨੇ, ਸਾਡੇ ਮਿਸਤਰੀ ਬਾਈ ਜੀ ਖੜੇ ਹੋਏ ਨੇ ਤੇ ਪੱਪਾ ਬਾਈ ਜੀ ਖੜਾ, ਫੌਜੀ ਸਾਹਿਬ ਖੜੇ ਨੇ, ਬਲਜੀਤ ਸਿੰਘ ਪੋਲਾ ਖੜਾ, ਨਾਲ ਸਾਡੇ ਸੇਵਾਦਾਰ ਖੜੇ ਨੇ ਪਾਲੀ ਤੇ ਬਾਈ ਸੋਹਣ ਸਿੰਘ ਜੀ।
ਬਾਈ ਜੀ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜਮੇਰ ਸਿੰਘ ਜੀ, ਅੱਜ ਦਾ ਕੀ ਪ੍ਰੋਗਰਾਮ ਆ? ਲੰਗਰ ਕਿੰਨੀ ਤਰੀਕ ਨੂੰ ਲੱਗੇ ਸੀਗੇ?
ਇਹ 20 ਤਰੀਕ ਤੋਂ ਸ਼ੁਰੂ ਨੇ ਜੀ, ਇਹ ਕਈ ਦਿਨ ਹੋਰ, ਇੱਕ ਦੋ ਦਿਨ ਚੱਲਣਗੇ।
ਠੀਕ ਆ।
ਤੇ ਅੱਜ ਸਰਦਾਰ ਚਰਨਜੀਤ ਸਿੰਘ ਵੱਲੋਂ ਜਲੇਬੀਆਂ ਦਾ ਤੇ ਭੰਡਾਰਾ।
ਅੱਛਾ ਜੀ।
ਰਸ ਦਾ ਕਈ ਦਿਨਾਂ ਤੋਂ ਹੀ ਚੱਲ ਰਿਹਾ।
ਠੀਕ ਆ।
ਤੇ ਇੱਕ ਦੋ ਦਿਨ ਹੋਰ ਵਾਹਿਗੁਰੂ ਦੀ ਕਿਰਪਾ ਨਾਲ ਚੱਲੂ।
ਅੱਛਾ, ਇਹ ਜਿਹੜਾ ਭੰਡਾਰਾ ਅੱਜ ਬਾਈ ਚਰਨ ਸਿੰਘ ਜੀ, ਇਹ ਭੋਗਲਿਆਂ ਦਾ ਲਾਣਾ ਵੱਜਦਾ ਨਾ?
ਹਾਂਜੀ, ਹਾਂਜੀ।
ਠੀਕ ਆ।
ਹਾਂਜੀ।
ਤੇ ਇਹਨਾਂ ਵੱਲੋਂ ਅੱਜ ਜਲੇਬੀਆਂ ਦਾ ਲੰਗਰ ਲਾਇਆ ਗਿਆ।
ਹਾਂਜੀ, ਹਾਂਜੀ।
ਬਹੁਤ ਵਧੀਆ ਗੱਲ ਆ ਬਾਈ ਜੀ। ਤੇ ਕਿੰਨੀ ਤਰੀਕ ਤੱਕ ਲੰਗਰ ਲੱਗਣਾ?
ਇਹ ਜੀ ਚੱਲੂਗਾ ਹਲੇ 2-3 ਦਿਨ ਹੋਰ।
ਠੀਕ ਆ ਜੀ।
ਇਹ ਇਤਿਹਾਸਕ ਗੁਰੂ ਘਰ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ, ਇੱਥੇ ਉੱਦਾਂ ਵੀ ਚੱਲਦਾ ਹੀ ਰਹਿੰਦਾ।
ਬਿਲਕੁਲ, ਬਿਲਕੁਲ।
ਹਾਂਜੀ। ਇਹ ਸਰਹਾਲੀ ਸਾਹਿਬ ਤੋਂ ਜਾਣੀ ਪਹਿਲਾਂ ਮੁੱਖ ਸੀਗੇ ਸੰਤ ਬਾਬਾ ਤਾਰਾ ਸਿੰਘ ਜੀ, ਹਰਦਿਆਲ ਸਿੰਘ ਜੀ।
ਬਾਜੀ, ਹਾਂ, ਕਾਰ ਸੇਵਾ ਵਾਲੇ, ਕਾਰ ਸੇਵਾ ਵਾਲੇ।
ਕਾਰ ਸੇਵਾ ਵਾਲੇ।
ਹਾਂ।
ਸੇਵਾਦਾਰ ਬਾਬਾ ਹਰਦਿਆਲ ਸਿੰਘ ਨੇ ਤੋਰੀ ਆ।
ਹਾਂਜੀ, ਹਾਂਜੀ, ਕਾਰ ਸੇਵਾ ਵਾਲੇ ਬਾਬੇ ਹਰਦਿਆਲ ਸਿੰਘ। ਅੱਛਾ, ਅੱਗੇ ਤੇ ਹੁਣ ਸੰਗਤਾਂ ਪੂਰਾ ਸਹਿਯੋਗ ਦਿੰਦੀਆਂ ਨੇ?
ਹਾਂ ਜੀ, ਉਹਨਾਂ ਦੇ ਸਹਿਯੋਗ ਨਾਲ ਇਹ ਚੱਲ ਰਿਹਾ।
ਤੇ ਹੋਰ ਸੰਗਤ ਨੂੰ ਕੀ ਮੈਸੇਜ ਆ ਤੁਹਾਡੇ ਵੱਲੋਂ?
ਮੈਸੇਜ ਇਹੀ ਆ ਬਈ ਵੱਧ ਚੜ੍ਹ ਕੇ ਸੇਵਾਦਾਰ ਰਲ ਮਿਲ ਕੇ ਅੱਗੇ ਤੋਂ ਹੋਰ ਇਲਾਕੇ ਦੀਆਂ ਸੰਗਤਾਂ ਨੂੰ ਵੀ ਕਹਿੰਦੇ ਆ, ਨਗਰ ਦੀਆਂ ਨੂੰ ਵੀ ਕਹਿੰਦੇ ਆ।
ਠੀਕ ਆ।
ਵੱਧ ਚੜ੍ਹ ਕੇ ਆਪਾਂ ਗੁਰੂ ਘਰ ਸੇਵਾ ਕਰਨ ਦੀ ਕਰੀਏ।
ਬਾਈ ਜੀ, ਬਾਈ ਅਜਮੇਰ ਸਿੰਘ ਵੱਲੋਂ ਬਾਬਾ ਜੀ ਬੈਠੇ ਨੇ ਸਾਡੇ, ਜਿਨ੍ਹਾਂ ਨੇ ਸਭ ਕੁਛ ਆਪਦਾ ਵੇਚ ਵੱਟ ਕੇ ਗੁਰਦੁਆਰਾ ਸਾਹਿਬ ਦੀ ਸੇਵਾ 'ਚ ਲਾਇਆ ਤੇ ਇਹ ਬੈਠੇ ਨੇ ਸਾਡੇ ਨਾਲ, ਬਜ਼ੁਰਗ ਨੇ ਸਾਡੇ, ਕਿਉਂਕਿ ਇਹਨਾਂ ਦਾ ਵੱਡਾ ਦੇਣ ਆ, ਗੁਰੂ ਘਰ ਦੀ ਬਿਲਡਿੰਗ ਬਣਾਈ ਆ ਇਹਨਾਂ ਨੇ ਆਪਦੇ ਵੱਲੋਂ, ਹੈ ਨਾ। ਤਿਲ ਫੁੱਲ ਜਿੰਨਾ ਵੀ ਤੀ ਉਹ ਇੱਥੇ ਬੈਠੇ ਨੇ, ਜ਼ਿੰਦਗੀ ਕੱਟਦੇ ਨੇ, ਹਰ ਇੱਕ ਬੰਦੇ ਦੀ ਆਪਦਾ ਆਪਦਾ ਜ਼ਿੰਦਗੀ ਆ। ਪਰ ਬਾਈ ਜੀ, ਮੈਂ ਤੁਹਾਨੂੰ ਜ਼ਰੂਰ ਦੱਸਦਾ, ਤੁਸੀਂ ਇੱਕ ਚੀਜ਼ ਨੂੰ ਪ੍ਰਣ ਕਰਿਆ ਕਰੋ ਵੀ ਜਦੋਂ ਕਿਤੇ ਲੰਗਰ ਲੱਗਦਾ, ਦੇਸ਼ ਵਿਦੇਸ਼ ਵਿੱਚ ਮੇਰੇ ਨਾਲ ਜੁੜੇ NRI ਵੀਰ ਜਿੰਨੇ ਵੀ ਬੈਠੇ ਨੇ ਬਾਹਰ, ਮੈਂ ਕਿਸੇ ਇੱਕ ਆਪਦੇ ਵਾਸਤੇ ਨਹੀਂ ਮੰਗਦਾ। ਲੰਗਰ ਤੇ ਨਾ ਜਿੰਨੀ ਰਸਦ ਹੁੰਦੀ ਆ, ਫੋਨ ਕਰਕੇ ਆਪਦੇ ਘਰੇ ਕਿਹਾ ਕਰੋ ਵੀ ਫਲਾਨੇ ਲੰਗਰ ਤੇ ਜਾ ਕੇ ਦੇ ਆਓ ਆਪਦੇ ਹੱਥੀਂ। ਜੇ ਕੋਈ ਵੱਡੀ ਸੇਵਾ ਕਰਨੀ ਆ, ਤੁਸੀਂ ਆਪਦੇ ਹੱਥੀਂ ਕਰਾਓ, ਕਿਉਂਕਿ ਇੱਥੇ ਮੇਰੇ ਨਾਲ ਸਰਦਾਰ ਚਰਨ ਸਿੰਘ ਖੜ੍ਹੇ ਨੇ, ਨਾਲ ਉਹਨਾਂ ਦਾ ਬੇਟਾ ਤੇ ਨਾਲ ਉਹਨਾਂ ਦਾ ਪੋਤਾ। ਬੜੀ ਖੁਸ਼ੀ ਹੋਈ ਜਦੋਂ ਜਲੇਬੀਆਂ ਦਾ ਲੰਗਰ ਆਪ ਵਰਤਾਉਂਦੇ ਨੇ, ਆਪ ਹੱਥੀਂ ਸੇਵਾ ਕਰਦੇ ਨੇ। ਇਹ ਵੱਡੇ ਉਪਰਾਲੇ ਨੇ ਬਾਈ ਜੀ, ਹਰ ਇੱਕ ਸੰਗਤ ਦਾ ਸਹਿਯੋਗ ਬਣਦਾ। ਸੰਗਤ ਜਿਹੜੀ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਂਦੀ ਆ, ਉਸ ਸੰਗਤ ਵਾਸਤੇ ਇਹਨਾਂ ਨੇ ਲੰਗਰ ਲਾਏ ਹੋਏ ਨੇ ਤੇ ਸਹਿਯੋਗ ਦਿਆ ਕਰੋ, ਕਿਉਂਕਿ ਲੰਗਰ ਜਿਹੜਾ ਘੁਡਾਣੀ ਦਾ ਨਾਮ ਆ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ, ਗੁਰਦੁਆਰਾ ਸ੍ਰੀ ਚੋਲਾ ਸਾਹਿਬ ਦੇ ਨਾਮ ਨਾਲ ਮਸ਼ਹੂਰ ਆ। ਇਸ ਲੰਗਰਾਂ ਵਿੱਚ ਵੱਡੀ ਪੱਧਰ ਤੇ ਯੋਗਦਾਨ ਪਾਇਆ ਕਰੋ ਸਾਰੇ ਸੱਜਣਾ, ਕਿਉਂਕਿ ਆਹ ਦੇਖੋ ਹਲਵਾਈ ਲੱਗੇ ਨੇ ਮੇਰੇ ਬਾਈ ਜਲੇਬੀਆਂ ਕੱਢਣ। ਆ ਸਾਰੀ ਸੰਗਤ ਉਧਰ ਬਾਹਰ ਰਸ ਦਾ ਲੰਗਰ ਵੀ ਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਬਾਈ ਜਗਦੇਵ ਜੀ, ਕੀ ਹਾਲ ਆ?
ਬਹੁਤ ਵਧੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ ਅੱਜ, ਮੈਸੇਜ ਤੁਹਾਡਾ ਲੰਗਰਾਂ ਤੇ?
ਬਹੁਤ ਹੀ ਮਨ ਨੂੰ ਖੁਸ਼ੀ ਹੁੰਦੀ ਆ ਜਦੋਂ ਅਸੀਂ ਸੰਗਤ ਰੂਪ ਦੇ ਵਿੱਚ ਸੇਵਾ ਕਰ ਰਹੇ ਹੁੰਦੇ ਹਾਂ। ਤੇ ਅੱਜ ਜੋ ਵੀ ਜਲੇਬੀਆਂ ਦਾ ਜੋ ਲੰਗਰ ਆ, ਉਹ ਸਾਡੇ ਚਾਚਾ ਜੀ ਸਰਦਾਰ ਚਰਨ ਸਿੰਘ ਜੀ ਉਹਨਾਂ ਵੱਲੋਂ ਲਾਇਆ ਗਿਆ।
ਬਿਲਕੁਲ ਬਿਲਕੁਲ। ਹਾਂ ਬਿਲਕੁਲ।
ਤੇ ਸਾਡੇ ਭਾਈ ਸਾਹਿਬ ਜੋਰਾ ਸਿੰਘ ਜੀ ਨੇ, ਜਿਹੜੇ ਬਹੁਤ ਵੱਡਾ ਉਪਰਾਲਾ ਕਈ ਸਾਲਾਂ ਤੋਂ ਰਸ ਗੰਨੇ ਦੇ ਰਸ ਦਾ ਲੰਗਰ ਲਾਉਂਦੇ ਨੇ।
ਹਾਂ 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 ਹਾਂ,
ਬਾਕੀ ਸਾਰੀ ਸੰਗਤ ਦੇ ਅਸੀਂ ਬਹੁਤ ਧੰਨਵਾਦੀ ਹਾਂ, ਜਿਹੜੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਂਦੇ ਆ।
ਬਿਲਕੁਲ ਬਿਲਕੁਲ।
ਤੇ ਸਤਸੰਗ ਵਰਗਾ ਮਾਹੌਲ ਹੁੰਦਾ ਇੱਥੇ, ਬਹੁਤ ਵਧੀਆ ਮਾਹੌਲ ਹੁੰਦਾ ਤੇ ਸੰਗਤ ਨੂੰ ਵੱਧ ਤੋਂ ਵੱਧ ਇੱਥੇ ਆਉਣਾ ਚਾਹੀਦਾ।
ਦੇਖੋ ਆਪਣੇ, ਹਾਂ ਹਨਾ, ਹਾਂ ਆਪਣੇ ਬੱਚੇ, ਹਾਂ ਆਪਣੇ ਬੱਚੇ ਬਾਹਰ
ਜੋ ਵੀ ਜਿੰਨੀ ਕੁ ਹਿੰਮਤ ਹੈ, ਜਿੰਨਾ ਕੁ ਤੁਹਾਨੂੰ ਸਮਾਂ ਮਿਲਦਾ, ਜ਼ਰੂਰ ਆ ਕੇ ਸੰਗਤ ਦੇ ਵਿੱਚ ਸੇਵਾ ਕਰਨੀ ਚਾਹੀਦੀ ਹੈ।
ਸੇਵਾਦਾਰਾਂ ਨੂੰ ਵੀ ਹੈ ਨਾ, ਸੇਵਾਦਾਰਾਂ ਨੂੰ ਬੇਨਤੀ।
ਵਾਹਿਗੁਰੂ ਜੀ ਕਾ ਖਾਲਸਾ।
ਬਾਈ ਜੀ ਜਗਦੇਵ ਉਹਨਾਂ ਦਾ ਵੀ ਬਹੁਤ ਵੱਡਾ ਜਿਹੜੀ ਗੱਲ ਕਹੀ ਆ। ਬਾਈ ਪੱਪਾ ਜੀ, ਕੀ ਹਾਲ ਆ? ਠੀਕ ਹੋ? ਬਾਈ ਜੀ ਉਹਨਾਂ ਦਾ ਵੱਡਾ ਉਪਰਾਲਾ, ਜਿਹੜੀ ਸੋਚ ਲੈ ਕੇ ਚੱਲੇ ਨੇ, ਕਿਸੇ ਦਾ ਨਹੀਂ ਹੁੰਦਾ। ਬਾਈ ਚਰਨ ਸਿੰਘ ਜੀ ਖੜੇ ਨੇ ਇੱਥੇ, ਬਾਈ ਜਗਦੇਵ ਜੀ ਵੀ ਖੜੇ ਨੇ ਸਾਡੇ ਉਧਰੋਂ ਫੌਜੀ ਸਾਹਿਬ ਦੇ ਲੜਕੇ ਸੂਬੇਦਾਰ ਦੇ ਨਾਲ ਕਾਲਾ ਖੜਾ। ਇਹ ਬਹੁਤ ਵੱਡਾ ਉਪਰਾਲਾ ਬਾਈ ਜੀ, ਜੁੜੇ ਰਹੋ ਤੁਸੀਂ, ਕਿਉਂਕਿ ਇਹ ਲੰਗਰਾਂ ਦੀ ਸੇਵਾ ਕਰਨਾ, ਕਿਸੇ ਦੇ ਮੂੰਹ 'ਚ ਜਾਂਦੇ ਦੇ ਲੰਗਰ ਪੈ ਜਾਣਾ ਤਾਂ ਵੱਡਾ ਪਰਉਪਕਾਰ ਹੁੰਦਾ। ਵੱਲੋਂ ਜਿਹੜਾ ਬਾਹਰ ਗਿਆ ਹੋਇਆ ਬੇਟਾ ਉਹਨਾਂ ਦਾ, ਉਹਨਾਂ ਵੱਲੋਂ ਲੰਗਰ ਲਾਇਆ ਗਿਆ ਸੀ ਜਲੇਬੀਆਂ ਦਾ। ਅਸੀਂ ਉਹ ਬੱਚੇ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਬਾਹਰ ਬੈਠੇ ਵੀ ਮਤਲਬ ਇਸ ਚੀਜ਼ ਦਾ ਅਹਿਸਾਸ ਕਰਦੇ ਨੇ, ਹੈ ਨਾ, ਲੰਗਰ, ਕਿਉਂਕਿ ਉਹਨਾਂ ਦੇ ਪਰਿਵਾਰ ਵੱਲੋਂ ਵੀ ਲਾਇਆ ਸੀਗਾ ਇਹ ਲੰਗਰ। ਬਹੁਤ ਵਧੀਆ, ਨਿਰੰਤਰ ਹਰ ਇੱਕ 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 ਦਿਨ ਦੀ ਸੇਵਾ ਲੈ ਲਵੇ, ਵੱਡੀ ਗੱਲ ਹੈ ਇਹ, ਜੇ ਇੱਕ ਇੱਕ ਦਿਨ ਦੀ ਇੱਕ ਇੱਕ ਬੰਦਾ ਸੇਵਾ ਲੈ ਲਵੇ, ਕਿਸੇ ਦਿਨ ਕੋਈ, ਕਿਸੇ ਦਿਨ ਕੋਈ। ਬਹੁਤ ਵਧੀਆ ਬਾਈ ਜੀ, ਜੁੜੇ ਰਹੋ, ਕਿਉਂਕਿ ਅਸੀਂ ਲਾਲੀ ਉਹਨਾਂ ਦੇ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜਾ ਵੀ ਪਰਿਵਾਰ ਇੱਥੇ ਲੰਗਰ ਲਾਊਗਾ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।